ਸੌ ਰੁਪਏ ਦੀ ਜਗ੍ਹਾ।
ਸਰ, ਸ਼ਹਿਰ 'ਚ ਵਾਪਸੀ ਹੋਈ ਆ, ਵਾਪਸੀ ਹੋਣ ਸਾਰ ਹੀ ਤੁਸੀਂ ਬੜਾ ਵਧੀਆ ਕੰਮ ਕਰ ਰਹੇ ਹੋ।
Thank you ਜੀ। ਪਹਿਲਾਂ ਤਾਂ ਆਹ ਗੱਲ ਪਤਾ ਕੀ ਹੈ ਜੀ, ਇਹ ਬੱਸ ਸਟੈਂਡ ਤੇ ਸਾਹਮਣੇ ਅੱਜ ਅਸੀਂ ਆਏ ਹਾਂ। ਤੁਸੀਂ ਆ ਪਿੱਛੇ ਨਿਗਾਹ ਮਾਰੋਗੇ, ਇੰਨਾ ਖੁੱਲ੍ਹਾ ਬਾਜ਼ਾਰ ਹੈ ਤੇ ਈਵਨ ਕਿ ਅੱਧ ਤੱਕ ਲੋਕ ਆਏ ਬੈਠੇ ਹੈ। ਇਹਨਾਂ ਨੂੰ ਅਸੀਂ ਬਹੁਤ ਵਾਰੀ ਬੇਨਤੀ ਕੀਤੀ ਹੈ ਕਿ ਤੁਸੀਂ ਆਪਣਾ ਸਮਾਨ ਸੜਕਾਂ ਤੇ ਨਾ ਰੱਖਿਆ ਕਰੋ, ਨਾ ਰੱਖਿਆ ਕਰੋ, ਪਰ ਚਲੋ ਕੋਈ ਗੱਲ ਨਹੀਂ। ਇਸ ਤੋਂ ਬਾਅਦ ਸਾਡੀ ਜਿਹੜੀ ਰੋਜ਼ਾਨਾ ਇਹ ਡਰਾਈਵ ਚੱਲੂਗੀ, ਚਾਹੇ ਉਹ ਬੱਸ ਸਟੈਂਡ ਹੈ, ਚਾਹੇ ਬਾਜ਼ਾਰ ਹੈ, ਚਾਹੇ ਬਠਿੰਡਾ ਰੋਡ ਹੈ, ਚਾਹੇ ਕੋਟਕਪੂਰਾ ਰੋਡ ਹੈ, ਚਾਹੇ ਜੋ ਵੀ ਰੋਡ ਹੈ। ਇੱਥੇ ਮੈਂ ਟੀਮ ਦੀ ਡਿਊਟੀ ਲਾਤੀ ਹੈ ਮਾਨਯੋਗ ਡੀ ਸੀ ਸਾਹਿਬ ਤੇ ਐਸ ਐਸ ਪੀ ਸਾਹਿਬ, ਉਹਨਾਂ ਦੇ ਹੁਕਮਾਂ ਤੇ ਅਸੀਂ ਹਰ ਰੋਜ਼ ਇਹ ਜਿਹੜੀ ਡਰਾਈਵ ਚਲਾਵਾਂਗੇ। ਮੈਂ ਆਪਣੀ ਜਿਹੜੀ ਪੱਕੇ ਤੌਰ ਤੇ ਇਹਦੀ ਡਿਊਟੀ ਲਾਤੀ ਹੈ ਮੈਂ ਬੰਦਿਆਂ ਦੀ, ਤੇ ਜਿੱਥੇ ਮੈਨੂੰ ਆਪ ਨੂੰ ਲੋੜ ਪਈ ਜਾਣ ਦੀ ਤਾਂ ਮੈਂ ਉੱਥੇ ਆਪ ਵੀ ਜਾਊਂਗਾ।
ਸਰ, ਰੇਹੜੀਆਂ ਵਾਲਿਆਂ ਵੱਲੋਂ ਜਿਹੜਾ ਵਿਰੋਧ ਵੀ ਕੀਤਾ ਜਾ ਰਿਹਾ ਜੀ ਇਸ।
ਇਹਨਾਂ ਦਾ ਬਣਦਾ ਹੀ ਨਹੀਂਗਾ, ਕਿਉਂਕਿ ਰੇਹੜੀਆਂ ਤਾਂ ਜਿਹੜੀ ਮੂਵੇਬਲ ਹੁੰਦੀ ਹੈ, ਉਹਨਾਂ ਨੇ ਮੂਵ ਕਰਨਾ ਹੁੰਦਾ। ਇਹ ਨਹੀਂ ਹੈ ਕਿ ਅਸੀਂ ਦੋ ਦੋ ਚਾਰ ਚਾਰ ਰੇਹੜੀਆਂ ਲਾ ਕੇ ਤੇ ਪੱਕੇ ਅੱਡੇ ਲਾ ਕੇ ਅਸੀਂ ਵੀਹ ਵੀਹ ਪੰਜਾਹ ਪੰਜਾਹ ਫੁੱਟ ਥਾਂ ਰੋਕ ਲਈਏ। ਇਹ ਕੀ ਹੈ? ਸਾਡੇ ਸਟਰੀਟ ਵੈਂਡਿੰਗ ਜ਼ੋਨ ਬਣੇ ਆ, ਉੱਥੇ ਜਾ ਕੇ ਜੇ ਰੇਹੜੀ ਖੜਾਉਣੀ ਤਾਂ ਉੱਥੇ ਖੜਾ ਸਕਦੇ ਹੈ, ਚਾਹੇ ਉਹ ਪੁਲ ਦੇ ਥੱਲੇ ਹੈ, ਚਾਹੇ ਥਾਣੇ ਸਿਟੀ ਦੇ ਸਾਹਮਣੇ, ਜਿੱਥੇ ਸਟਰੀਟ ਵੈਂਡਿੰਗ ਜ਼ੋਨ ਆ ਉੱਥੇ ਲਾਉਣ। ਬਾਕੀ ਤਾਂ ਜਿਹੜੀਆਂ ਹੈਗੀਆਂ ਮੂਵਿੰਗ ਹੈਗੀਆਂ, ਉੱਥੇ ਮੂਵਿੰਗ ਜਾ ਕੇ ਲੱਗਣੀਆਂ ਚਾਹੀਦੀਆਂ।
ਸਾਰਾ ਆਪਾਂ ਤੁਰ ਫਿਰ ਕੇ ਇਹਨਾਂ ਨੇ ਰੇਹੜੀਆਂ ਵਾਲਿਆਂ ਨੇ ਵੇਚਣਾ ਹੁੰਦਾ। ਇਹ ਥੋੜ੍ਹੀ ਹੈ ਕਿ ਬੱਸ ਸਟੈਂਡ ਦੇ ਬਾਹਰ ਆ ਤੁਸੀਂ ਦੇਖੋ, ਆ ਸਾਰੇ ਇੱਥੇ ਹੁਣ ਦੇਖੋ ਪਿੱਛੇ ਕਿੰਨਾ ਖੁੱਲ੍ਹਾ ਆ ਗਿਆ, ਪੰਜਾਹ ਪੰਜਾਹ ਫੁੱਟ ਰੋਕੀ ਬੈਠੇ ਐ।
ਸ਼ਹਿਰ ਵਾਸੀਆਂ ਨੂੰ ਸਰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੁਕਾਨਦਾਰ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਕਿਸੇ ਵੀ ਤਰ੍ਹਾਂ ਦੇ ਆਪਦੇ ਨੁਕਸਾਨ ਤੋਂ ਬਚਣ ਲਈ ਜਿਹੜਾ ਆਪਣੇ ਪਰਮੇਸ਼ਰ ਦੇ ਵਿੱਚ ਹੈ, ਕਿਉਂਕਿ ਜੋ ਗਾਹਕ ਹੈ ਉਹ ਰੱਬ ਦਾ ਰੂਪ ਹੈ ਤੇ ਜਿੱਥੇ ਤੁਹਾਡੇ ਘਰੇ ਰੱਬ ਨੇ ਆਉਣਾ ਤਾਂ ਉੱਥੇ ਗਾਹਕ ਨੇ ਉੱਥੇ ਆ ਹੀ ਜਾਣਾ ਹੈ, ਠੀਕ ਹੈ ਨਾ? ਇਸ ਕਰਕੇ ਆਪਦਾ ਸਮਾਨ ਜਿਹੜੇ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ। ਤੇ ਰੇਹੜੀਆਂ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਹਾਡੀਆਂ ਜਿਹੜੀਆਂ ਤੁਸੀਂ ਸੜਕਾਂ 'ਤੇ ਤੁਰ ਫਿਰ ਕੇ ਸਮਾਨ ਵੇਚ ਸਕਦੇ ਹੋ, ਇਹ ਕਿਸੇ ਨੂੰ ਇਹ ਇਹ ਚੇਤਾਵਨੀ ਹੈ ਵੀ ਤੁਸੀਂ ਜੇ ਖੜ੍ਹ ਕੇ ਕਹੋਗੇ ਵੀ ਅਸੀਂ ਇੱਕ ਦੋ ਰੇਹੜੀਆਂ ਲਾ ਲਈਆਂ, ਨਾਲ ਅੱਡੇ ਲਾ ਲਏ ਤੇ ਵੀਹ ਵੀਹ ਫੁੱਟ ਅਸੀਂ ਰੋਕ ਲਾਂਗੇ, ਇਹ ਨਹੀਂ ਹੋਊਗਾ। ਸ਼ਹਿਰ ਦੀਆਂ ਸੜਕਾਂ ਖੁੱਲ੍ਹੀਆਂ ਹੋਣਗੀਆਂ ਤੇ ਟ੍ਰੈਫਿਕ ਤੁਸੀਂ ਆਹ ਦੇਖੋ, ਇੱਕ ਪਾਸੇ ਬੱਸਾਂ ਅੰਦਰ ਜਾਂਦੀਆਂ, ਇੱਕ ਪਾਸੇ ਬਾਹਰ ਨਿਕਲਦੀਆਂ, ਇੱਥੇ ਕੋਈ ਵੀ ਹਾਦਸਾ ਹੋ ਸਕਦਾ ਹੈ। ਅਸੀਂ ਤਾਂ ਆਮ ਪਬਲਿਕ ਦੀ ਜਿਹੜੀ ਉਹਨਾਂ ਦੇ ਨੁਕਸਾਨ ਤੋਂ ਬਚਾਉਣ ਵਾਸਤੇ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਅਸੀਂ ਇਹ ਡਰਾਈਵ ਚਲਾਈ ਹੈ। ਇਹ ਡਰਾਈਵ ਇਹ ਲਗਾਤਾਰ ਚੱਲੂਗੀ।